ਰਹੇ ਹਾਂ ਬਠਿੰਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਪੁਲਿਸ ਦੀ ਗੱਡੀ ਨੂੰ ਟਰਾਲੇ ਨੇ ਟੱਕਰ ਮਾਰ ਦਿੱਤੀ ਤੇ ਹਾਦਸੇ ਦੇ ਵਿੱਚ ਇੱਕ ASI ਦੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਚਲੀ ਗਈ ਹੈ। 4 ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਜ਼ਖਮੀ ਮੁਲਾਜ਼ਮਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਮੁਕਤਸਰ ਸਾਹਿਬ CIA staff ਦੀ ਦਰਅਸਲ ਇਹ ਗੱਡੀ ਸੀ। ਰਾਮਪੁਰਾ ਦੇ ਨੇੜੇ ਪਿੱਛੋਂ ਆ ਰਹੇ ਟਰਾਲੇ ਨੇ ਅਚਾਨਕ ਟੱਕਰ ਮਾਰ ਦਿੱਤੀ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਚਲੀ ਗਈ ਹੈ। ਤਾਂ ਬਠਿੰਡਾ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਪੁਲਿਸ ਦੀ ਗੱਡੀ ਨੂੰ ਟਰਾਲੇ ਨੇ ਟੱਕਰ ਮਾਰ ਦਿੱਤੀ ਤੇ ਇਸ ਹਾਦਸੇ ਦੇ ਵਿੱਚ ASI ਦੀ ਜਾਨ ਗਈ ਹੈ, ਜਦਕਿ 4 ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਜ਼ਖਮੀ ਮੁਲਾਜ਼ਮਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਮੁਕਤਸਰ ਸਾਹਿਬ CIA staff ਦੀ ਇਹ ਗੱਡੀ ਦੱਸੀ ਜਾ ਰਹੀ ਹੈ। ਰਾਮਪੁਰਾ ਨੇੜੇ ਪਿੱਛੇ ਤੋਂ ਆ ਰਹੇ ਟਰਾਲੇ ਦੇ ਵੱਲੋਂ ਅਚਾਨਕ ਟੱਕਰ ਮਾਰ ਦਿੱਤੀ ਹੈ। ਜ਼ੋਰਦਾਰ ਟੱਕਰ ਮਾਰੀ ਗਈ ਤੇ ਇਸ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਚਲੀ ਗਈ। 4 ਪੁਲਿਸ ਮੁਲਾਜ਼ਮ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜਿਸ ਗੱਡੀ ਨੂੰ ਟੱਕਰ ਮਾਰੀ ਗਈ, ਦਰਅਸਲ ਮੁਕਤਸਰ ਸਾਹਿਬ CIA staff ਦੀ ਇਹ ਗੱਡੀ ਸੀ ਤੇ ਇਸ ਗੱਡੀ ਨੂੰ ਪਿੱਛੇ ਤੋਂ ਆ ਰਹੇ ਟਰਾਲੇ ਨੇ ਅਚਾਨਕ ਟੱਕਰ ਮਾਰ ਦਿੱਤੀ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਜ਼ੋਰਦਾਰ ਟੱਕਰ ਮਾਰੀ ਗਈ ਕਿ ਗੱਡੀ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਅਗਲਾ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਿਆ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਚਲੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸਿੰਗਲਾ ਜੁੜ ਚੁੱਕੇ ਨੇ। ਉਮੇਸ਼, ਕੀ ਕੋਈ ਜਾਣਕਾਰੀ, ਕਿੰਨੇ ਵਜੇ ਪੂਰਾ ਹਾਦਸਾ ਵਾਪਰਿਆ, ਜੋ ASI ਦੀ ਜਾਨ ਗਈ, ਉਹਨਾਂ ਬਾਰੇ ਕੀ ਕੋਈ ਜਾਣਕਾਰੀ?
ਜੀ ਪਰਮਿੰਦਰ, ਤੁਹਾਨੂੰ ਦੱਸਣਾ ਚਾਹਾਂਗਾ, ਸਵੇਰੇ ਇਹ 3:45 ਵਜੇ ਦੀ ਘਟਨਾ ਹੈ, ਜਦ ਇੱਕ ਟਰਾਲਾ ਅੱਗੇ ਜਾ ਰਿਹਾ ਸੀ ਤਾਂ ਪਿੱਛੋਂ ਦੀ ਪੁਲਿਸ ਦੀ ਗੱਡੀ ਉਸ ਨਾਲ ਟਕਰਾ ਗਈ। ਇਹ ਪੁਲਿਸ ਵਾਲੇ ਮੁਕਤਸਰ CIA staff ਦੇ ਦੱਸੇ ਜਾ ਰਹੇ ਹਨ ਅਤੇ ਇਹ ਪਟਿਆਲਾ ਤੋਂ ਮੁਕਤਸਰ ਲਈ ਵਾਪਸੀ ਕਰ ਰਹੇ ਸੀ ਤਾਂ ਅਚਾਨਕ ਸਦਰ ਥਾਣੇ ਅੱਗੇ ਇੱਕ ਟਰਾਲਾ ਜਾ ਰਿਹਾ ਸੀ ਤਾਂ ਇਹ ਗੱਡੀ ਉਸ ਨੂੰ ਪਿੱਛੋਂ ਆ ਕੇ ਟੱਕਰ ਮਾਰਦੀ ਹੈ, ਤਾਂ ਇਸ ਵਿੱਚ ਸਵਾਰ ASI ਦੀ ਮੌਤ ਹੋ ਜਾਂਦੀ ਹੈ ਤੇ ਇੱਕ ਇੰਸਪੈਕਟਰ ਰਾਜਦੀਪ ਸਿੰਘ ਹਨ ਜੋ ਬੁਰੀ ਤਰ੍ਹਾਂ ਜ਼ਖਮੀ ਹਨ ਤੇ 3 ਸਿਪਾਹੀ ਹੋਰ ਨੇ, ਉਹ ਸਾਰੇ ਬਠਿੰਡਾ ਇਲਾਜ ਲਈ ਦਾਖਲ ਕਰਵਾਏ ਗਏ ਹਨ।
ਉਮੇਸ਼, ਇਹ ਸਾਫ਼ ਕਰੋ, ਟਰਾਲੇ ਦੇ ਪਿੱਛੇ ਤੋਂ ਟੱਕਰ ਹੋਈ ਹੈ ਇਸ ਗੱਡੀ ਦੀ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਸਵਾਰ ਸਨ?
ਜੀ ਬਿਲਕੁਲ ਜੀ, ਟਰਾਲਾ ਅੱਗੇ ਜਾ ਰਿਹਾ ਸੀ ਤਾਂ ਇਹ ਗੱਡੀ ਪਿੱਛੋਂ ਤੋਂ ਆ ਕੇ ਟੱਕਰ ਲੱਗੀ ਹੈ ਜੀ।
ਆ ਜਿਹੜੇ ASI ਦੀ ਮੌਤ ਹੋਈ ਉਹਨਾਂ ਬਾਰੇ ਕੀ ਕੋਈ ਜਾਣਕਾਰੀ, ਕਿੱਥੇ ਤਾਇਨਾਤੀ ਸੀ, ਕਿੱਥੇ ਦੇ ਰਹਿਣ ਵਾਲੇ ਸਨ?
ਜੀ, ਇਹ ਮੁਕਤਸਰ ਸਾਹਿਬ CIA staff ਦੇ ਵਿੱਚ ਤੈਨਾਤ ਸਨ ਤੇ ਰਹਿਣ ਵਾਲੇ ਦੀ ਜਾਣਕਾਰੀ ਹਾਲੇ ਫਿਲਹਾਲ ਆਪਣੇ ਕੋਲੇ ਨਹੀਂ ਹੈ ਕਿ ਕਿੱਥੋਂ ਦੇ ਸੀ, ਪਰ ਇਹ CIA staff Muktsar ਵਿੱਚ ਹੀ ਜੌਬ ਕਰ ਰਹੇ ਸੀ ਅਤੇ ਇਹ ਕਿਤੇ ਪਟਿਆਲਾ ਰੇਡ ਤੋਂ ਵਾਪਸ ਆ ਰਹੇ ਸੀ।
ਉਮੇਸ਼, ਜਿਹੜੇ 4 ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਉਹਨਾਂ ਦੀ ਹਾਲਤ ਕਿਵੇਂ, ਜਿਨ੍ਹਾਂ ਦਾ ਕਿ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ?
ਜੀ ਪਰਮਿੰਦਰ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੋ ਇੰਸਪੈਕਟਰ ਰਾਜਦੀਪ ਹਨ ਉਹ ਤਾਂ ਬੁਰੀ ਤਰ੍ਹਾਂ ਜ਼ਖਮੀ ਹਨ, ਬਾਕੀ ਜੋ ਸਿਪਾਹੀ ਹਨ ਥੋੜ੍ਹੇ ਥੋੜ੍ਹੇ ਉਹਨਾਂ ਦੇ ਸੱਟਾਂ ਲੱਗੀਆਂ ਹਨ। ਜੋ ਰਾਜਦੀਪ ਹਨ ਉਹਨਾਂ ਦੀ ਹਾਲਤ ਥੋੜ੍ਹੀ ਗੰਭੀਰ ਹੈ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਬਠਿੰਡਾ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਪੁਲਿਸ ਦੀ ਗੱਡੀ ਨੂੰ ਦਰਅਸਲ ਜੋ ਜਾਣਕਾਰੀ ਸਾਹਮਣੇ ਹੈ ਕਿ ਅੱਗੇ ਟਰਾਲਾ ਅੱਗੇ ਜਾ ਰਿਹਾ ਸੀਗਾ ਤਾਂ ਪੁਲਿਸ ਦੀ ਗੱਡੀ ਪਿੱਛੇ ਪਿੱਛੇ ਜਾ ਰਹੀ ਸੀ ਤੇ ਪਿੱਛੇ ਤੋਂ ਹੀ ਟਰਾਲੇ ਦੇ ਨਾਲ ਗੱਡੀ ਦੀ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਚਲੀ ਗਈ, 4 ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਜ਼ਖਮੀ ਮੁਲਾਜ਼ਮਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੁਕਤਸਰ ਸਾਹਿਬ CIA staff ਦੀ ਦਰਅਸਲ ਇਹ ਗੱਡੀ ਸੀ। ਤੁਸੀਂ ਗੱਡੀ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੋ, ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਜ਼ੋਰਦਾਰ ਸੀ ਕਿ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਿਆ। ਵੱਡੇ ਪੱਧਰ ਤੇ ਗੱਡੀ ਦਾ ਨੁਕਸਾਨ ਹੋਇਆ। ਦਰਅਸਲ ਗੱਡੀ ਦੀ ਟਰਾਲੇ ਦੇ ਨਾਲ ਪਿੱਛੇ ਤੋਂ ਟੱਕਰ ਹੋਈ ਹੈ। ਅੱਗੇ ਅੱਗੇ ਟਰਾਲਾ ਜਾ ਰਿਹਾ ਸੀਗਾ ਤੇ ਪਿੱਛੋਂ ਗੱਡੀ ਦੀ ਜ਼ੋਰਦਾਰ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ASI ਦੀ ਜਾਨ ਗਈ ਹੈ। 4 ਪੁਲਿਸ ਮੁਲਾਜ਼ਮ ਜੋ ਕਿ ਜ਼ਖਮੀ ਹੋਏ ਨੇ। ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਕਿ ASI ਦਾ ਨਾਮ ਜਲੰਧਰ ਸਿੰਘ ਦੱਸਿਆ ਜਾ ਰਿਹਾ, ਜਿਸ ਦੀ ਕਿ ਜਾਨ ਗਈ ਹੈ। ASI Jalandhar Singh ਹੀ ਦਰਅਸਲ ਗੱਡੀ ਚਲਾ ਰਿਹਾ ਸੀ, ਕਿਉਂਕਿ ਇਸੇ ਕਰਕੇ ਜਾਨ ਜਾਣ ਦਾ ਕਾਰਨ ਵੀ ਇਹੀ ਕਹਿ ਸਕਦੇ ਹਾਂ, ਕਿਉਂਕਿ ਗੱਡੀ ਦਾ ਅਗਲਾ ਹਿੱਸਾ ਜੋ ਕਿ ਜਾ ਕੇ ਵੱਜਦਾ ਹੈ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਤੇ ASI Jalandhar Singh ਜੋ ਗੱਡੀ ਚਲਾ ਰਹੇ ਸਨ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ।
ਸਵੇਰੇ 3:45 ਵਜੇ ਇੱਕ ਭਿਆਨਕ ਐਕਸੀਡੈਂਟ ਹੋਇਆ ਜੋ ਕਿ ਪੁਲਿਸ ਦੀ ਗੱਡੀ ਦਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਵਿੱਚ ਇੱਕ ਗੱਡੀ ਦਿਖਾ ਦਿੰਦੇ ਹਾਂ ਜੋ ਕਿ ਬਲੈਰੋ ਗੱਡੀ ਹੈ ਤੇ ਇਸ ਦਾ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇਹ ਗੱਡੀ ਮੁਕਤਸਰ ਪੁਲਿਸ ਦੀ ਦੱਸੀ ਜਾ ਰਹੀ ਹੈ। CIA staff ਦੇ ਮੁਲਾਜ਼ਮ ਜੋ ਕਿ ਪਟਿਆਲਾ ਤੋਂ ਮੁਕਤਸਰ ਲਈ ਵਾਪਸ ਆ ਰਹੇ ਸੀ ਤਾਂ ਅਚਾਨਕ ਇੱਕ ਟਰਾਲੇ ਨਾਲ ਸਦਰ ਥਾਣਾ ਰਾਮਪੁਰਾ ਅੱਗੇ ਇਹ ਗੱਡੀ ਟਕਰਾ ਜਾਂਦੀ ਹੈ। ਤਾਂ ਇਸ ਵਿੱਚ ਸਵਾਰ ASI Jalandhar Singh, ਜਿਨ੍ਹਾਂ ਦੀ ਕਿ ਮੌਤ ਹੋ ਚੁੱਕੀ ਹੈ, ਤੇ ਇੰਸਪੈਕਟਰ ਰਾਜਦੀਪ ਸਿੰਘ ਜੋ ਕਿ ਬੁਰੀ ਤਰ੍ਹਾਂ ਜ਼ਖਮੀ ਹਨ, ਉਹਨਾਂ ਨੂੰ ਬਠਿੰਡਾ ਮੈਕਸ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਸ ਤੋਂ ਇਲਾਵਾ ਹੋਰ ਵੀ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਕਿ ਵੱਖ-ਵੱਖ ਹਸਪੀਟਲਾਂ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ASI ਜੋ ਜਲੰਧਰ ਸਿੰਘ ਹਨ, ਉਹਨਾਂ ਦਾ ਪੋਸਟਮਾਰਟਮ ਪੁਲਿਸ ਵੱਲੋਂ ਕਰਵਾਇਆ ਜਾਵੇਗਾ ਤੇ ਉਹਨਾਂ ਦੀ ਲਾਸ਼ ਰਾਮਪੁਰਾ ਸਿਵਲ ਹਸਪੀਟਲ ਵਿਖੇ ਰਖਵਾ ਦਿੱਤੀ ਗਈ ਹੈ। ਇਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਇਸ ਬਾਰੇ ਹਲੇ ਪੁਲਿਸ ਡੂੰਘੀ ਜਾਂਚ ਕਰ ਰਹੀ ਹੈ ਤੇ ਉਸ ਤੋਂ ਬਾਅਦ ਹੀ ਇਸ ਦੇ ਬਾਰੇ ਖੁਲਾਸੇ ਕਰੇ ਜਾਣਗੇ।